दोस्तों नमस्कार, Udyan Xpress में आप सभी का स्वागत है। abohar police ने सरेआम सड़कों पर तेजधार हथियार लहराने की वीडियो वायरल होने पर और विधायक Sandeep Jakhar द्वारा यह मुद्दा उठाए जाने पर आठ युवकों पर बाय नेम और दस अज्ञात युवकों पर भारतीय न्याय संहिता की विभिन्न धाराओं के तहत केस दर्ज किया है। साथ ही पुलिस द्वारा पहली बार सोशल मीडिया पर मीम बनाकर लोगों को संदेश दिया गया है कि हुड़दंग मचाने वालों के साथ पुलिस क्या व्यवहार करती है। वहीं राजनीतिक गलियारों में भी पुलिस के इस प्रयास की सराहना की जा रही है। लोग भी पुलिस की इस कार्रवाई से खुश नजर आ रहे हैं। आज विधायक Sandeep Jakhar, आप हलका इंचार्ज Arun narang और नगर कांग्रेस प्रधान सुभाष बागला ने पुलिस के इस कार्य की प्रशंसा की है। लेकिन प्रशंसा के साथ साथ आप हलका इंचार्ज Arun narang ने वीडियो को मैनिपुलेट बताते हुए विरोधी पार्टियों पर आपको बदनाम करने के आरोप भी लगाए हैं। इसके बाद विधायक Sandeep Jakhar ने Udyan Xpress से बातचीत करते हुए कहा कि उन्होंने जो ट्वीट किया उसमें आपके स्टूडेंट विंग द्वारा पोस्टर लगाई वीडियो बनी थी। उन्होंने कहा कि कापा रैली उन्होंने पहली बार देखी है। वहीं नगर कांग्रेस के प्रधान सुभाष बागला ने कहा कि पूरे पंजाब की बिगड़ती कानून व्यवस्था के खिलाफ कांग्रेस द्वारा सतारह सितंबर को धरना प्रदर्शन किया जाएगा। ਸਰ, ਇੱਕ ਮੀਮ ਜਾਰੀ ਕੀਤਾ ਪੁਲਿਸ ਨੇ ਜੀ, ਕੁਝ ਗੁੰਡਾ ਤੱਤਵ ਸੀਗੇ, ਦਹਿਸ਼ਤ ਫੈਲਾ ਰਹੇ ਸੀਗੇ ਤੇ ਉਹਨਾਂ ਨੂੰ ਫੜ ਕੇ ਤੇ ਉਸ ਤੋਂ ਬਾਅਦ ਉਹਨਾਂ ਨਾਲ ਕੀ ਹਾਲ ਕੀਤਾ ਪੁਲਿਸ ਨੇ, ਉਹ ਮੀਮ ਜਾਰੀ ਕੀਤਾ ਗਿਆ। ਲੋਕ ਬਹੁਤ ਤਾਰੀਫ ਕਰ ਰਹੇ ਨੇ ਪੁਲਿਸ ਦੀ, ਤੁਸੀਂ ਕੀ ਕਹਿਣਾ ਚਾਹੋਗੇ ਜੀ?
ਦੇਖੋ, ਪਹਿਲਾਂ ਤਾਂ ਆਪਾਂ ਇਹ ਇਹ ਜਿਹੜਾ ਮੀਮ ਤੇ ਹੀ ਗੱਲ ਕਰ ਲੈਂਦੇ ਹਾਂ, ਜਿਹੜਾ ਮੈਂ ਵੀ ਦੇਖਿਆ ਹੈਗਾ। ਇਹਦੇ ਤੇ ਦੇਖੋ ਪੁਲਿਸ ਨੇ ਐਕਸ਼ਨ ਕੀਤਾ ਹੈ ਨਾ, ਤੇ ਜਿਹੜੇ ਇਸ ਤਰ੍ਹਾਂ ਦੇ ਗੁੰਡਾਗਰਦੀ ਜਾਂ ਕਰਦੇ ਆ ਤੇ ਠੀਕ ਹੈ, ਐਕਸ਼ਨ ਕਰਨਾ ਚਾਹੀਦਾ ਤਾਂ ਕਿ ਇਹ ਰੁਕਣਗੇ, ਨਹੀਂ ਤਾਂ ਰੁਕਦੇ ਨਹੀਂ, ਇਹ ਤਾਂ ਇਹ ਕਰੀ ਜਾਂਦੇ, ਰੁਕਦੇ ਨਹੀਂ।
ਠੀਕ ਹੈ ਜੀ। ਰਾਜਨੀਤਿਕ ਲੋਕਾਂ ਵੱਲੋਂ, ਐਮਐਲਏ Sandeep Jakhar ਵੱਲੋਂ, ਹੋਰ ਕਾਂਗਰਸ ਵੱਲੋਂ, ਹੋਰ ਪਾਰਟੀਆਂ ਵੱਲੋਂ ਇਹ ਕਿਹਾ ਗਿਆ ਕਿ ਇਹਨਾਂ ਨੂੰ ਆਸ਼ੀਰਵਾਦ ਦੇ ਕੇ ਤੁਸੀਂ ਭੇਜਿਆ ਸੀਗਾ ਜਦੋਂ ਛਾਤਰ ਸੰਘ ਦੇ ਚੁਣਾਵ ਹੋਏ ਸੀਗੇ ਤੇ ਉਸ ਤੋਂ ਬਾਅਦ ਗੁੰਡਾਗਰਦੀ ਕੀਤੀ ਗਈ ਜੀ, ਉਸ ਬਾਰੇ ਤੁਸੀਂ ਕੀ ਕਹੋਗੇ?
ਦੇਖੋ, ਮੈਂ ਉਸ ਗੱਲ ਬਾਰੇ ਕਲੀਅਰ ਗੱਲ ਦੱਸ ਦਿਆਂ। ਮੇਰੇ ਕੋਲ ਛਾਤਰ ਸੰਘ ਦੇ ਜਿਹੜੇ ਚੁਣਾਵ ਕਰਕੇ ਮੁੰਡੇ ਆਏ ਸੀ ਆਸ਼ੀਰਵਾਦ ਲੈਣ, ਸਮਝ ਗਏ?
ਠੀਕ ਹੈ ਜੀ।
ਮੈਂ ਕੋਈ ਚੁਣਾਵ ਨਹੀਂ ਕਰਾਇਆ ਸੀਗਾ।
ਠੀਕ ਹੈ।
ਪਾਰਟੀਆਂ ਦੇ ਯੂਨੀਅਨਾਂ ਦੇ ਪ੍ਰਧਾਨ ਬਣ ਕੇ ਆਉਂਦੇ ਆ ਵੀ ਸਾਨੂੰ ਆਸ਼ੀਰਵਾਦ ਦੇ ਦਿਓ।
ਜੀ।
ਅਸੀਂ ਉਹਨਾਂ ਨੂੰ ਆਸ਼ੀਰਵਾਦ ਦਿੱਤਾ, ਉਹਨਾਂ ਨੂੰ ਸਿੱਖਿਆ ਇਹੀ ਦਿੱਤੀ ਸੀ ਵੀ ਆਪਾਂ ਨਸ਼ੇ ਤੋਂ ਦੂਰ ਰਹਿਣਾ ਤੇ ਗੁੰਡਾਗਰਦੀ ਤੋਂ ਦੂਰ ਰਹਿਣਾ, ਇਹੀ ਕਹਿ ਕੇ ਉਹਨਾਂ ਨੂੰ ਭੇਜਿਆ ਸੀ।
ਠੀਕ ਹੈ।
ਉਹਦੇ ਵਿੱਚ ਕੁਝ ਜਿਹੜੇ ਅਨਸਰ ਜਿਹੜੇ ਮੈਂ ਸਾਫ਼-ਸਾਫ਼ ਕਹੂੰਗਾ ਦੂਜੀਆਂ ਪਾਰਟੀਆਂ ਨੇ ਜਿਹੜਾ ਸਾਜ਼ਿਸ਼ ਰਚੀ, ਕਿਉਂਕਿ ਬੜਾ ਸਾਦਾ ਸਾਰਾ ਸਟੂਡੈਂਟ ਤਬਕਾ ਸਾਡੇ ਨਾਲ ਜੁੜਿਆ ਸੀ, ਆਮ ਆਦਮੀ ਪਾਰਟੀ ਨਾਲ ਜੁੜ ਗਿਆ ਸੀ।
ਜੀ।
ਹੁਣ ਤਕਲੀਫ ਹੋਈ ਹੈ ਦੂਜੀਆਂ ਪਾਰਟੀਆਂ ਨੂੰ, ਖਾਸ ਕਰ ਅਬੋਹਰ ਦੇ ਵਿੱਚ ਜਿਹੜੀ ਵੀ ਬੀਜੇਪੀ ਜਾਂ ਕਾਂਗਰਸ ਜੋ ਵੀ ਬੀਜੇਪੀ ਲਾ ਲਓ, ਤੇ ਉਹਨਾਂ ਨੂੰ ਤਕਲੀਫ ਹੋ ਗਈ ਵੀ ਇਹ ਇਹ ਮੁੰਡੇ ਜਿਹੜੇ ਇਹ ਸਟੂਡੈਂਟ ਸੀਗੇ, ਇਹ ਕਿਸੇ ਵਕਤ ਉਹਨਾਂ ਦੇ ਨਾਲ ਸੀ, ਅੱਜ ਆਮ ਆਦਮੀ ਪਾਰਟੀ ਨਾਲ ਆ ਗਏ।
ਜੀ। ਜੀ, ਠੀਕ ਹੈ।
ਅਸੀਂ ਕਲੀਅਰ ਕੱਟ ਇੰਸਟਰਕਸ਼ਨ ਐਸਐਸਪੀ ਨੂੰ ਉਹਨਾਂ ਨੂੰ ਸੀ ਵੀ ਜਿਹੜੇ ਵਿੱਚ ਕੋਈ ਸ਼ਰਾਰਤੀ ਤੱਤਵ ਹੈ ਉਹਨਾਂ ਨਾਲ ਉਹਨਾਂ ਨੂੰ ਅਸੀਂ ਬਖਸ਼ਣਾ ਨਹੀਂ। ਤੇ ਉਵੇਂ ਹੀ ਹੋਇਆ। ਤੁਸੀਂ ਇੱਕ ਉਹ ਜਿਹੜੀ ਵੀਡੀਓ ਜਾਰੀ, ਜਿਹੜੀ Sandeep Jakhar ਜੀ ਨੇ ਜਾਰੀ ਕੀਤੀ ਹੈ, ਉਹ ਤੁਸੀਂ ਦੇਖੋਗੇ ਮੈਨੂਫੈਕਚਰਡ ਵੀਡੀਓ, ਉਹਦੇ ਵਿੱਚ ਕੋਈ ਪਾਰਟੀ ਦਾ ਨਿਸ਼ਾਨ ਨਹੀਂ ਹੈ, ਕੋਈ ਪਾਰਟੀ ਦੀ ਰੈਲੀ ਨਹੀਂ ਹੈ, ਕੁਝ ਨਹੀਂ ਹੈ।
ਜੀ ਜੀ
ਪੰਜ ਮੋਟਰਸਾਈਕਲ ਚੱਲੇ, ਇੱਕ ਵੀਡੀਓ ਬਣਾਈ ਜਾਂਦਾ ਤੇ ਚਾਰ ਅੱਗੇ ਜਾ ਰਹੇ ਹੈ ਤੇ ਸਾਫ਼ ਸੜਕ ਤੇ ਜਾ ਰਹੇ, ਕਲੀਅਰ ਰੋਡ ਤੇ ਜਾ ਰਹੇ, ਕੋਈ ਆਸੇ-ਪਾਸੇ ਕੋਈ ਰੈਲੀ ਦਾ ਨਿਸ਼ਾਨ ਹੀ ਹੈ ਨਹੀਂ। ਜਿਹੜੇ ਮੁੰਡੇ ਮਤਲਬ ਸਾਡੇ ਕੋਲ ਆਏ ਸੀਗੇ, ਉਹਨਾਂ ਦਾ ਕਿਸੇ ਦਾ ਵੀ ਉਹਦੇ ਵਿੱਚ ਕੋਈ ਨਹੀਂ ਦਿਖਾਇਆ ਗਿਆ। ਤੇ ਜਿਨ੍ਹਾਂ ਨੇ ਹੁੜਦੰਗਬਾਜ਼ੀ ਕੀਤੀ ਹੈ, ਉਹਨਾਂ ਨੂੰ ਸਜ਼ਾ ਮਿਲੀ ਹੈ। ਅਸੀਂ ਵੀ ਬਿਲਕੁਲ ਸੌ ਪਰਸੈਂਟ ਉਹਨਾਂ ਦੇ ਖਿਲਾਫ ਹਾਂ ਤੇ ਲੇਕਿਨ ਮੈਨੂੰ ਲੱਗਦਾ ਇਹਦੇ ਵਿੱਚ ਇੱਕ ਸਾਜ਼ਿਸ਼ ਹੈ ਸਾਡੀ ਪਾਰਟੀ ਨੂੰ ਬਦਨਾਮ ਕਰਨ ਦੀ, ਜਿਹੜੀ ਇਹ ਵੀਡੀਓ ਬਣਾ ਕੇ ਨਾਲ ਅਟੈਚ ਕਰਤੀ, ਮਤਲਬ ਉਹਦੇ ਨਾਲ ਜੋੜਤੀ, ਕੱਲ੍ਹ ਵਾਲੇ ਇਵੈਂਟ ਦੇ ਨਾਲ ਜੋੜ ਦਿੱਤੀ ਗਈ, ਜਿਹੜੀ ਗਲਤ ਹੈ।
ਠੀਕ ਹੈ ਜੀ।
ਬਾਕੀ ਗਲਤ ਦਾ ਅਸੀਂ ਕਦੇ ਸਾਥ ਨਹੀਂ ਦਿੰਦੇ। ਛੇ ਮੁੰਡੇ ਫੜੇ ਗਏ, ਸਾਰਿਆਂ ਦੇ ਪਰਚੇ ਹੋਏ ਆ, ਛੇ ਮੁੰਡੇ ਫੜੇ ਗਏ। ਜਿਹੜਾ ਇਹ ਕਾਪਾ ਕਲਚਰ ਦੇ ਆਪਾਂ ਤਾਂ ਸੌ ਪਰਸੈਂਟ ਖਿਲਾਫ ਹਾਂ। ਮੈਂ ਤਾਂ ਹਮੇਸ਼ਾ ਕਹਿੰਦਾ ਵੀ ਇਹ ਕਾਪਾ ਕਲਚਰ ਨਹੀਂ ਚੱਲਣਾ ਚਾਹੀਦਾ। ਤੇ ਜੇ ਵਿੱਚ ਕੋਈ ਸ਼ਰਾਰਤੀ ਮੁੰਡੇ ਜਿਵੇਂ ਇੰਨੀ ਭੀੜ ਦੇ ਵਿੱਚ ਕੁਛ ਆ ਗਏ ਤੇ ਉਹਨਾਂ ਨੂੰ ਸਜ਼ਾ ਵੀ ਮਿਲੀ ਹੈ, ਕੁੱਟ ਵੀ ਪਈ ਹੈ, ਮਾਰ ਵੀ ਪਈ ਹੈ, ਉਹਨਾਂ ਦੇ ਪਰਚੇ ਵੀ ਹੋਏ ਹੋਏ ਅਸੀਂ ਕਿਸੇ ਨੂੰ ਨਹੀਂ ਬਚਾਇਆ।
ਨਾ ਸਾਹਿਬ, ਐ ਨਹੀਂ ਲੱਗਦਾ ਕਿ ਪੁਲਿਸ ਨੂੰ ਇਹਨਾਂ ਦੇ ਚਿਹਰੇ ਵੀ ਦਿਖਾਣੇ ਚਾਹੀਦੇ? ਇਹ ਨਹੀਂ, ਇਸ ਤੋਂ ਪਹਿਲਾਂ, ਇਸ ਤੋਂ ਬਾਅਦ ਦੇ ਜੋ ਲੋਕ ਫੜੇ ਜਾਂਦੇ ਆ ਚੋਰੀਆਂ ਤੇ ਡਾਕਿਆਂ 'ਚ, ਉਹਨਾਂ ਦੇ ਚਿਹਰੇ ਵੀ ਦਿਖਾਏ ਜਾਣ ਤੇ ਉਹਨਾਂ ਨੂੰ ਇਸ ਤਰ੍ਹਾਂ ਹੀ ਸਜ਼ਾ ਦੇ ਕੇ ਉਹਨਾਂ ਦੇ ਮੀਮ ਵੀ ਪੁਲਿਸ ਆਪ ਜਾਰੀ ਕਰੇ, ਤਾਂ ਲੱਗਦਾ ਨਹੀਂ ਵੀ ਦੋ ਚਾਰ ਦਿਨਾਂ 'ਚ ਇਹ ਕ੍ਰਾਈਮ ਰੁਕ ਜਾਏਗਾ ਅਬੋਹਰ 'ਚ?
ਦੇਖੋ, ਐਫ ਆਈ ਆਰ ਹੋ ਗਈ, ਛੇ ਮੁੰਡੇ ਫੜੇ ਗਏ, ਉਹਨਾਂ ਦੇ ਨਾਂ ਵੀ ਆ ਜਾਣਗੇ, ਉਹਨਾਂ ਦੇ ਫੋਟੋ ਵੀ ਆ ਜਾਣਗੇ। ਛੇ ਮੁੰਡੇ ਫੜੇ ਗਏ, ਬਾਕੀ ਦੋ ਰਹਿ ਗਏ, ਉਹ ਵੀ ਫੜੇ ਜਾਣਗੇ, ਅੱਠ ਹੈ ਟੋਟਲ, ਉਹ ਵੀ ਫੜੇ ਜਾਣਗੇ।
ਠੀਕ ਹੈ ਜੀ।
ਤੇ ਉਹਨਾਂ 'ਚ ਮੈਂ ਤੁਹਾਨੂੰ ਦਿਖਾਊਂਗਾ ਵੀ ਇਹਨਾਂ ਦੀ ਫੋਟੋਆਂ ਕਿੰਨਾ ਕਿੰਨਾ ਦੇ ਨਾਲ ਹੈ, ਕਿਹੜੇ ਕਿਹੜੇ ਲੀਡਰਾਂ ਦੇ ਨਾਲ ਇਹਨਾਂ ਮੁੰਡਿਆਂ ਦੀ ਫੋਟੋ।
ਠੀਕ ਹੈ ਜੀ।
ਉਹਨਾਂ ਨੇ ਮੋਟਰਸਾਈਕਲ ਦੇ ਉੱਤੇ ਪਿੱਛੋਂ ਉਹਨਾਂ ਨੇ ਵੀਡੀਓ ਬਣਾਈ ਹੈ, ਅੱਗੋਂ ਆਦੀ ਸ਼ਕਲਾਂ ਉਹਨਾਂ ਨੇ ਦਿਖ ਦਿਖਣ ਨਹੀਂ ਦਿੱਤੀਆਂ, ਪਿੱਛੋਂ ਵੀਡੀਓ ਬਣਾਈ ਹੈ। ਇਹ ਮੈਨੂਫੈਕਟ ਮਤਲਬ ਇੱਕ ਤਰ੍ਹਾਂ ਦੀ ਬਣਾਈ ਹੋਈ ਇੱਕ ਵੀਡੀਓ ਹੈ, ਤੇ ਮੈਨੂਪਲੇਟ ਕੀਤੀ ਹੈ ਤੇ ਸਾਡੇ ਸਾਨੂੰ ਬਦਨਾਮ ਕਰਨ ਦੀ ਕੋਸ਼ਿਸ਼।
ਠੀਕ ਹੈ ਜੀ। ਤੁਹਾਡੇ ਕਹਿਣ ਦਾ ਮਤਲਬ ਮੈਨੂਪਲੇਟ ਕੀਤੀ ਗਈ ਹੈ। ਸਰ, ਇੱਕ ਪੁਲਿਸ ਨੇ ਮੀਮ ਜਾਰੀ ਕੀਤਾ ਹੈ ਕਿ ਹੁੜਦੰਗੀਆਂ ਦੀ ਪੋਸਟ ਤੁਸੀਂ ਪਾਈ ਸੀ, ਪੁਲਿਸ ਨੇ ਉਹਨਾਂ ਨੂੰ ਫੜਿਆ, ਉਸ ਤੋਂ ਬਾਅਦ ਤੇ ਉਹਨਾਂ ਦੇ ਕੀ ਹਾਲਾਤ ਕੀਤੇ, ਉਸ ਬਾਰੇ ਮੀਮ ਬਹੁਤ ਪਪੂਲਰ ਹੋ ਰਿਹਾ, ਲੋਕ ਉਹਨਾਂ ਦੀ ਤਾਰੀਫ ਕਰ ਰਹੇ ਪੁਲਿਸ ਦੀ, ਕੀ ਕਹਿਣਾ ਚਾਹੋਗੇ ਸਰ?
ਦੇਖੋ, ਮੈਂ ਕੋਈ ਮੀਮ ਤਾਂ ਮੈਂ ਵੇਖਿਆ ਨਹੀਂ, ਬਟ ਜੇ ਪੁਲਿਸ ਨੇ ਕਾਰਵਾਈ ਕਰਤੀ ਹੈ, ਜਿਹੜੇ ਕੋਈ ਅ, ਹੁੱਲੜਬਾਜੀ ਕਰ ਰਹੇ ਸੀ, ਜਿਸ ਤਰੀਕੇ ਨਾਲ ਅ, ਕਿਰਪਾਨਾਂ ਤੇ ਕਾਪੇ ਤੇ ਤਲਵਾਰਾਂ ਤੇ ਡਾਂਗਾਂ ਲੈ ਕੇ ਅ, ਜਿਹੜਾ ਦਹਿਸ਼ਤ ਦਾ ਮਾਹੌਲ ਫੈਲਾ ਰਹੇ ਸੀ, it's good, ਵਧੀਆ ਗੱਲ ਹੈ ਜੇ ਪੁਲਿਸ ਨੇ ਕਾਰਵਾਈ ਕੀਤੀ ਹੈ ਤਾਂ। ਐਂਡ ਮੈਂ ਅ, ਪੁਲਿਸ ਪ੍ਰਸ਼ਾਸਨ ਨੂੰ ਵੀ ਮੈਂ ਕਹਿਣਾ ਚਾਹੂੰਗਾ ਵੀ ਇਹ ਜੀ ਚੀਜ਼ਾਂ ਦੇ ਵਿੱਚ ਗਾਂਹ ਤੋਂ ਅਲਰਟ ਰਹੋ, ਅ, ਮਤਲਬ ਵੇਟ ਨਹੀਂ ਕਰਨਾ ਚਾਹੀਦਾ ਵੀ ਕੋਈ ਅ, ਬੰਦਾ ਆਇਆ, ਕੋਈ ਉਸ ਇਸ ਟਾਈਪ ਦੇ ਵੀਡੀਓ ਨੂੰ ਜਨਤਕ ਕਰੇ, ਪੁਲਿਸ ਤੱਕ ਪਹੁੰਚਾਵੇ ਤੇ ਉਹਦੇ ਬਾਅਦ ਕੋਈ ਕਾਰਵਾਈ ਹੈ, ਅ, ਕਿਉਂਕਿ ਸ਼ਹਿਰ ਦਾ ਮਾਹੌਲ ਕੱਲ ਤੁਸੀਂ ਵੇਖਿਆ ਹੋਣਾ, ਪਰਸੋਂ ਫੇਰ ਕੋਈ ਬੜੀ ਅ, ਅ, ਸੱਟਾਂ ਵੱਜੀ ਸੀ। ਬਟ ਯੈਸ, ਜੇ ਪੁਲਿਸ ਨੇ ਕਾਰਵਾਈ ਕਰਤੀ ਹੈ, ਅ, ਪੁਲਿਸ ਦਾ ਧੰਨਵਾਦ।
ਸਰ, ਇਸ ਬਾਰੇ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਦਾ ਕਹਿਣਾ ਹੈ ਕਿ ਬੀਜੇਪੀ ਪਾਰਟੀ ਵੱਲੋਂ ਸਾਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਹ ਕਹਿੰਦੇ ਵੀ ਉਸ ਵੀਡੀਓ ਦਾ ਉਸ ਰੈਲੀ ਨਾਲ ਕੋਈ ਸੰਬੰਧ ਨਹੀਂ ਸੀਗਾ ਜੀ।
ਨਹੀਂ, ਮੈਨੂੰ ਇਹ ਪਹਿਲੀ ਗੱਲ ਤਾਂ ਪਤਾ ਹੀ ਨਹੀਂ ਵੀ ਵੀਡੀਓ ਦਾ ਕਿਹੜੀ ਰੈਲੀ ਨਾਲ ਸੰਬੰਧ ਦੀ ਆਮ ਆਦਮੀ ਪਾਰਟੀ ਦੇ ਅ, ਜਿਹੜੇ ਲੀਡਰ ਸਾਹਿਬਾਨ ਨੇ ਗੱਲ ਕਰ ਰਹੇ ਹੈ। ਲੇਕਿਨ ਅ, ਜਿੰਨਾ ਕੁ ਮੇਰੀ ਨੌਲੇਜ ਦੇ ਵਿੱਚ ਸੀ, ਜਿਹੜਾ ਮੈਂ ਟਵੀਟ ਵੀ ਕੀਤਾ ਸੀ, ਕਿਉਂਕਿ ਵੀਡੀਓ ਦੇ ਵਿੱਚ ਉਹ ਜਿਹੜੇ ਪੋਸਟਰਸ ਲਾ ਰਹੇ ਸੀ C S C Y S S, ਮੇਰੇ ਖਿਆਲ ਜਿਹੜੀ ਆਮ ਆਦਮੀ ਦਾ ਸਟੂਡੈਂਟ ਵਿੰਗ ਹੈ, ਤੇ ਮੈਂ ਬੜੀ ਕਲੀਅਰਲੀ ਆ ਗੱਲ ਕਹੀ ਹੈ, ਲੋਕਤੰਤਰ ਸਾਰਿਆਂ ਦਾ ਅ, ਮਤਲਬ ਹੱਕ ਹੈ, ਸਾਰਿਆਂ ਦਾ ਰਾਈਟ ਹੈ ਪੋਸਟਰ ਲਾਣਾ। ਜੇ ਤੁਸੀਂ ਕੋਈ ਪ੍ਰਚਾਰ ਕਰਨਾ ਚਾਹੁੰਦੇ ਹੋ, ਕਰੋ, ਲੇਕਿਨ ਜਿਸ ਤਰੀਕੇ ਨਾਲ ਪ੍ਰਚਾਰ ਚੱਲ ਰਿਹਾ ਸੀ, ਅ, ਤੁਸੀਂ ਆਪ ਤੁਸੀਂ ਵੀ ਵੀਡੀਓ ਵੇਖਿਆ ਹੋਣਾ ਵੀ ਸਰੇਆਮ, ਜਿਵੇਂ ਮੈਂ ਕਿਹਾ, ਕਾਪੇ ਤੇ ਤਲਵਾਰਾਂ ਤੇ ਡਾਂਗਾ।
ਜੀ ਜੀ ਜੀ
ਤੇ ਮੈਨੂੰ ਘੱਟੋ ਘੱਟ ਕੱਲ ਤੋਂ ਸੌ ਘੱਟੋ ਘੱਟ ਫੋਨ ਤੇ ਮੈਸੇਜ ਲੋਕਾਂ ਦੇ ਆਏ, ਅਬੋਹਰ ਦੇ ਲੋਕਾਂ ਦੇ, ਵੀ ਸ਼ੁਕਰ ਹੈ ਜੀ ਕਿਸੇ ਨੇ ਆਵਾਜ਼ ਤਾਂ ਉਠਾਈ। ਐਂਡ ਮੈਂ ਆ ਗੱਲ ਮੈਂ ਦੋ ਦਿਨ ਪਹਿਲੇ ਵੀ ਆ ਗੱਲ ਕੀਤੀ ਸੀ ਅ, ਵੀ ਆਪਾਂ ਨੂੰ, ਰਾਜਨੀਤਿਕ ਲੋਕਾਂ ਨੂੰ, ਆਪਾਂ ਨੂੰ ਧਿਆਨ ਰੱਖਣਾ ਚਾਹੀਦਾ ਵੀ ਆਪਾਂ ਕਿਸ ਟਾਈਪ ਦਾ ਮਾਹੌਲ ਬਣਾ ਰਹੇ ਹਾਂ। ਸ਼ਾਂਤੀਪੂਰਵਕ ਪੋਸਟਰ ਲਾਓ, ਤੁਸੀਂ ਰੈਲੀ ਕਰੋ, ਆਪਾਂ ਰੂਟੀਨ 'ਚ ਕਰਦੇ ਹੀ ਹਾਂ, ਪਰ ਕਾਪਿਆਂ ਨਾਲ ਤਾਂ ਮੈਂ ਕੋਈ ਰੈਲੀ ਅ, ਕਦੇ ਵੇਖੀ ਨਹੀਂ।
ਜੀ
ਤੇ ਆ ਆ ਜਿਹੜੀ ਉਮਰ ਹੈ, ਇਸ ਉਮਰ ਦੇ ਜਿਹੜੇ ਬੱਚੇ, ਜਿਹੜੇ ਨੌਜਵਾਨ ਹੈ, ਉਹਨਾਂ ਦੇ ਹੱਥਾਂ 'ਤੇ ਜਾਂ ਤਾਂ ਕਿਤਾਬ ਤੇ ਪੈਨ ਹੋਣਾ ਚਾਹੀਦਾ ਹੈ, ਤੇ ਆਪਾਂ ਉਹਨਾਂ ਨੂੰ ਕਾਪੇ ਫੜਾ ਰਹੇ ਹਾਂ, ਪਤਾ ਨਹੀਂ ਕੌਣ ਉਹਨਾਂ ਨੂੰ ਸ਼ਹਿ ਦੇ ਰਿਹਾ ਹੈ। ਸੋ ਇਸ ਚੀਜ਼ ਦਾ ਅ, ਮਤਲਬ ਉਹਨਾਂ ਨੂੰ ਗੌਰ ਕਰਨਾ ਚਾਹੀਦਾ।
ਇੱਕ ਬਹੁਤ ਵਧੀਆ ਮੁਹਿੰਮ ਜਾਰੀ ਕੀਤਾ, ਉਹਨਾਂ ਨੇ ਦਿਖਾ ਦਿੱਤਾ ਕਿ ਅਪਰਾਧੀਆਂ ਦੇ ਖਿਲਾਫ ਪੁਲਿਸ ਇਸ ਤਰ੍ਹਾਂ ਦੇ ਕਦਮ ਵੀ ਚੁੱਕ ਸਕਦੀ ਹੈ। ਕੀ ਕਹਿਣਾ ਚਾਹੋਗੇ ਇਸ ਬਾਰੇ?
ਧਰਮਿੰਦਰ ਜੀ, ਸੋਨੂ ਜੀ, ਤੁਹਾਡਾ ਬਹੁਤ ਮੇਰੇ ਪ੍ਰਸਥਾਨ ਤੇ ਸਵਾਗਤ ਹੈ। ਮੈਂ ਦਿਲ ਦੀ ਗਹਿਰਾਈਆਂ ਤੋਂ ਜਿਹੜਾ ਕੱਲ ਪੁਲਿਸ ਨੇ, ਅਬੋਹਰ ਦੀ ਪੁਲਿਸ ਨੇ ਕੰਮ ਕੀਤਾ ਹੈ, ਹੁੜਦੰਗੀਆਂ ਨੂੰ ਫੜ ਕੇ ਉਹਨਾਂ ਨੂੰ ਉਹਨਾਂ ਦੇ ਮੋਟਰਸਾਈਕਲਾਂ ਤੋਂ ਨੰਬਰ ਲੈ ਕੇ ਉਹਨਾਂ ਨੂੰ ਟਰੇਸ ਕੀਤਾ ਤੇ ਉਹਨਾਂ ਦੇ ਉੱਤੇ ਪਰਚਾ ਦਰਜ ਕੀਤਾ। ਹੁੜਦੰਗੀਆਂ ਨੇ ਜੋ ਕੰਮ ਕੀਤਾ ਸੀ, ਉਹ ਬਿਲਕੁਲ ਇੱਕ ਬਹੁਤ ਜ਼ਿਆਦਾ ਡਰਾਵਨਾ ਸੀ ਔਰ ਸ਼ਹਿਰ ਸਹਿਮ ਜਾ ਗਿਆ ਸੀ। ਔਰ ਮੈਂ ਇਹ ਸਮਝਦਾ ਕਿ ਉਮੀਦ ਨਹੀਂ ਸੀ ਕਿ ਇੰਨੀ ਜਲਦੀ ਪੁਲਿਸ ਐਸੇ ਹੁੜਦੰਗੀਆਂ ਨੂੰ ਪਕੜ ਕੇ ਅੰਦਰ ਕਰ ਦੇਗੀ, ਉਹਨਾਂ ਤੇ ਪਰਚੇ ਦਰਜ ਕਰ ਦੇਗੀ, ਉਹਨਾਂ ਨੂੰ ਸਜ਼ਾ ਵਾਸਤੇ ਉਹਨਾਂ ਤੇ ਸਾਰਾ ਕੁਝ ਰਿਪੋਰਟ ਵਗੈਰਾ ਵੀ ਤਿਆਰ ਹੋ ਜਾਏਗੀ। ਔਰ ਮੈਂ ਡੀਐਸਪੀ ਸਾਹਿਬ ਮੁੰਡਨ ਜੀ ਨੂੰ, ਐਸਐਚਓ ਸਾਹਿਬ ਦੋਨੋਂ ਹੀ, ਟੂ ਦੇ ਵੀ ਔਰ ਵਨ ਦੇ ਵੀ, ਔਰ ਜਿਨ੍ਹਾਂ ਨੇ ਵੀ ਐਸ ਟ੍ਰੈਫਿਕ ਇੰਚਾਰਜ ਸੁਰਿੰਦਰ ਜੀ ਨੂੰ ਵੀ ਮੈਂ ਬਹੁਤ-ਬਹੁਤ ਵਧਾਈ ਦਿੰਦਾ ਕਿ ਉਹਨਾਂ ਨੇ ਅੱਜ ਇਹ ਕੰਮ ਕਰਕੇ ਘੱਟੋ ਘੱਟ ਅਬੋਹਰ ਦੀ ਪੁਲਿਸ ਨੇ ਇੱਕ ਸੰਦੇਸ਼ ਤਾਂ ਜਨਤਾ ਨੂੰ ਦੇਤਾ ਕਿ ਤੁਸੀਂ ਬਿਲਕੁਲ ਸੁਰੱਖਿਅਤ ਹੋ, ਅਸੀਂ ਤਿਆਰ ਹਾਂ। ਬੇਸ਼ੱਕ ਸਾਡੇ ਕੋਲ ਨਫਰੀ ਘੱਟ ਹੈ, ਬੇਸ਼ੱਕ ਸਾਡੇ ਕੋਲ ਸਟਾਫ ਘੱਟ ਹੈ। ਔਰ ਵੈਸੇ ਮੈਂ ਇੱਕ ਗੱਲ ਕਹਾਂ, ਅਗਰ ਪੰਜਾਬ ਪੁਲਿਸ ਚਾਹੇ ਤਾਂ ਉਹ ਕੀ ਨਹੀਂ ਕਰ ਸਕਦੀ? ਥੋੜੀ ਜੀ ਕੋਸ਼ਿਸ਼ ਕਰਨ ਦੀ ਲੋੜ ਹੁੰਦੀ ਹੈ, ਲੇਕਿਨ ਇਹ ਵੀ ਗੱਲ ਮਜਬੂਰੀ ਹੈ ਕਿ ਕਈ ਵਾਰੀ ਉੱਪਰੋਂ ਦਬਾਅ ਆ ਜਾਂਦੇ ਹੈ, ਕਈ ਵਾਰੀ ਲੋਕਲ ਦਬਾਅ ਆ ਜਾਂਦੇ ਹੈ ਔਰ ਉਹਨਾਂ ਨੂੰ ਪੈਰ ਪਿੱਛੇ ਖਿੱਚਣੇ ਪੈਂਦੇ ਹੈਗੇ। ਲੇਕਿਨ ਮੈਂ ਡੀਐਸਪੀ ਸਾਹਿਬ ਦਾ, ਐਸਐਚਓ ਸਾਹਿਬਾਨ ਦਾ ਬਹੁਤ ਬਹੁਤ ਆਭਾਰੀ ਵੀ ਹਾਂ, ਧੰਨਵਾਦ ਵੀ ਹਾਂ ਸ਼ਹਿਰ ਵੱਲੋਂ, ਕਾਂਗਰਸ ਪਾਰਟੀ ਵੱਲੋਂ, ਬੀਇੰਗ ਏ ਪ੍ਰੈਜ਼ੀਡੈਂਟ, ਔਰ ਮੈਂ ਉਮੀਦ ਕਰਦਾ ਕਿ ਅੱਗੇ ਤੋਂ ਵੀ ਉਹ ਇੰਨੀ ਤੁਰੰਤ ਕਾਰਵਾਈ ਕਰਨਗੇ। ਇੱਥੇ ਮੈਂ ਇੱਕ ਉਦਾਹਰਨ ਦੇਣਾ, ਸ਼ਹੀਦ ਊਧਮ ਸਿੰਘ ਦੀ ਪ੍ਰਤਿਮਾ ਦਾ ਜਦੋਂ ਹੱਥ ਕਿਸੇ ਨੇ ਤੋੜਤਾ ਸੀ, ਉਹਦੀ ਟ੍ਰੇਸਿੰਗ ਵੀ ਬੜੀ ਜਲਦੀ ਹੋਈ ਸੀ ਇਸ ਵਾਸਤੇ। ਲੇਕਿਨ ਮੈਂ ਇੱਕ ਗੱਲ ਕਰਨਾ, ਪੂਰੇ ਪੰਜਾਬ ਦੇ ਅੰਦਰ ਹਾਲਾਤ ਜਿਹੜੇ ਹੈਗੇ ਉਹ ਇੰਨੇ ਵਧੀਆ ਨਹੀਂ। ਲਾਅ ਐਂਡ ਆਰਡਰ ਜਿਹੜਾ ਹੈਗਾ ਬਹੁਤ ਵਿਗੜਿਆ ਹੋਇਆ ਹੈ। ਦਿਨ ਦਿਹਾੜੇ ਸਨੈਚਿੰਗ, ਦਿਨ ਦਿਹਾੜੇ ਮਾਰਕੀਟ, ਦਿਨ ਦਿਹਾੜੇ ਲੁੱਟ ਖਸੁੱਟ ਹੋ ਰਹੀ ਹੈਗੀ ਹੈ। ਉਸ ਦੇ ਖਾਤਰ ਅਸੀਂ ਕਾਂਗਰਸ ਵਾਲੇ ਸਤਾਰਾਂ ਤਰੀਕ ਨੂੰ ਡੀਐਸਪੀ ਸਾਹਿਬ ਦੇ ਆਫਿਸ ਦੇ ਅੱਗੇ ਤਿੰਨ ਘੰਟੇ ਦਾ ਸੰਕੇਤਿਕ ਧਰਨਾ ਦੇ ਰਹੇ ਹਾਂ, ਉਹ ਜਨਤਾ ਨੂੰ ਜਗਾਉਣ ਵਾਸਤੇ ਤੇ ਪੁਲਿਸ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਜਗਾਉਣ ਵਾਸਤੇ ਕਿ ਜਿਸ ਚਾਅ ਦੇ ਨਾਲ ਸਰਕਾਰ ਬਣੀ ਸੀ, ਜਨਤਾ ਨੇ ਵੋਟ ਦਿੱਤੇ ਸੀ, ਉਹਨਾਂ ਬਦਲਾਵਾਂ ਤੇ ਖਰੀ ਨਹੀਂ ਉਤਰੀ। ਜਨਤਾ ਹਲੀ ਉਹਨਾਂ ਤੋਂ ਬਹੁਤ ਉਮੀਦ ਕਰਦੀ ਹੈ। ਉਮੀਦ ਕਰਦੇ ਹਾਂ ਕਿ ਸਾਡੀ ਆਵਾਜ਼ ਸੁਣਨਗੇ ਡੀਐਸਪੀ ਸਾਹਿਬ, ਪੂਰਾ ਪੰਜਾਬ ਸੁਣੇਗਾ ਤੇ ਦੇਸ਼, ਸ਼ਹਿਰ, ਪੰਜਾਬ ਦੇ ਲੋਕਾਂ ਨੂੰ ਰਹਿਣ ਵਾਸਤੇ ਇੱਕ ਸੁਖਾਲਾ ਅੱਛਾ ਮਾਹੌਲ ਪ੍ਰਦਾਨ ਕਰੇਗਾ।